Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤਾਂ ਅੱਜ ਆਪਾਂ ਆਏ ਆ ਕਿ ਮੇਰੇ ਹਸਬੰਡ ਦੇ ਫਰੈਂਡ ਘਰੇ, ਤੇ ਆਹ ਦੇਖੋ ਇਹਨਾਂ ਦਾ ਡੌਗੀ ਕੀ ਕਰਦਾ ਪਿਆ। ਆਹ ਦੇਖੋ, ਖੇਡੀ ਕਰਦਾ ਪਿਆ ਇੱਥੇ, ਖੇਡੀ ਕਰਦਾ ਪਿਆ ਉਹ। ਮੈਂ ਤਾਂ ਇੱਕ ਵੱਲੋਂ ਡਰ ਗਈ ਸੀ ਜਦੋਂ ਆਪਾਂ ਆਏ ਨਾ, ਤਾਂ ਉਹਨੇ ਐਂਟਰੀ ਕੀਤੀ ਜਦੋਂ ਆਪਾਂ, ਤੇ ਭੌਂਕਣ ਲੱਗਿਆ ਇੰਨੀ ਜ਼ੋਰ ਜ਼ੋਰ ਦੀ, ਮੈਨੂੰ ਡਰ ਲੱਗ ਗਿਆ, ਮੈਂ ਡਰ ਚੁੱਕੀ ਆ ਬਹੁਤ ਜ਼ਿਆਦਾ। ਪਰ ਇੱਕ ਵੱਢਦਾ ਵੁੱਢਦਾ ਨਹੀਂ, ਉਹਦੀ ਪਹਿਚਾਨ ਕਰਦਾ ਵਾ। ਮੇਰੇ ਹਸਬੰਡ ਕਹਿੰਦੇ ਸੀ ਉਹਦੀ ਪਹਿਚਾਨ ਕਰਦਾ ਵਾ। ਤੇ ਮੇਰੇ ਹਸਬੰਡ ਕਿਤੇ ਜਾ ਰਹੇ ਨੇ, ਹਲੇ ਆਣਗੇ ਉਹ। ਨਹੀਂ, ਉਹ ਨਹੀਂ ਜਾ ਰਹੇ, ਉਹਨਾਂ ਦੇ ਫਰੈਂਡ ਜਾ ਰਹੇ ਆ ਆਪਣੇ ਬੱਚਿਆਂ ਨੂੰ ਸਕੂਲ ਲੈਣ, ਤਾਂ ਉਹ ਨਹੀਂ ਆਣਗੇ। ਤਾਂ ਉਸ ਤੋਂ ਬਾਅਦ ਆਹ ਦੇਖੋ ਉਹਨਾਂ ਦਾ ਕਮਰਾ, ਮੇਰੇ ਹਸਬੰਡ ਦੇ ਫਰੈਂਡ ਦਾ ਕਮਰਾ ਬਣਿਆ ਵਾ। ਆਹ ਫਰਿੱਜ ਪਿਆ ਉਹਨਾਂ ਦਾ, ਆਹ LCD ਹੈਗੀ ਆ। ਵਧੀਆ ਘਰ ਬਣਿਆ ਹੋਇਆ, ਛੋਟਾ ਜਿਹਾ ਹੈਗਾ, ਦੋ ਕਮਰੇ ਨੇ, ਵਧੀਆ ਹੈ, ਪਰ ਆਪਣਾ ਹੋਣਾ ਜ਼ਿਆਦਾ ਜ਼ਰੂਰੀ ਹੈ। ਸੋਹਣਾ ਘਰ ਬਣਿਆ ਹੋਇਆ ਉਹਨਾਂ ਦਾ। ਘਰੇ ਫਿਸ਼ ਵੀ ਰੱਖੀਆਂ ਹੋਈਆਂ ਸੋਹਣੀਆਂ। ਇਹ ਸਾਡੇ ਪਾਰਲਰ 'ਚ ਵੀ ਹੁੰਦੀ ਸੀ ਜਿੱਥੇ ਮੈਂ ਕੰਮ ਕਰਦੀ ਸੀ। ਆਹ ਦੇਖੋ, ਆਹ ਫਿਸ਼ ਮੈਨੂੰ ਬਹੁਤ ਸੋਹਣੀ ਲੱਗਦੀ ਆ। ਇੱਕ ਆਹ ਤੇ ਇੱਕ ਆਹ ਵਾਈਟ ਵਾਲੀ। ਆਹ ਦੇਖੋ ਕਿੰਨੇ ਕਲਰ ਦੇ ਫਿਸ਼ ਨੇ, ਛੋਟੀਆਂ ਛੋਟੀਆਂ ਸੋਹਣੀਆਂ ਨੇ ਨਾ ਫਿਸ਼। ਤਾਂ ਭਾਬੀ ਜੀ ਸਫਾਈ ਕਰ ਰਹੇ ਆ ਬਾਹਰ, ਝਾੜੂ ਪੋਚਾ ਵਿਚਾਰੇ ਲੱਗੇ ਹੋਏ ਆ ਅੱਜ। ਇੱਥੇ ਕੰਮ ਕਰਨੇ। ਆਹ ਦੇਖੋ।
ਆ ਜਿੰਮੀ ਹੈ, ਪਿੱਛੇ ਭੱਜਦੀ ਹੈ।
ਜਿੰਮੀ ਆ ਹਲੇ ਆਉਣ ਵਾਲੀ ਆ, ਉਹ ਕਿਤੇ ਗਈ ਹੋਈ ਆ। ਆਹ ਦੇਖੋ, ਆਹ ਇਹਨਾਂ ਦਾ ਦੂਜਾ ਕਮਰਾ ਵਾ, ਦੋ ਕਮਰੇ ਹੈਗੇ ਛੋਟੇ ਛੋਟੇ, ਠੀਕ ਹੈ, ਪਰ ਆਹ ਗੱਡੀ ਰੱਖੀ ਹੋਈ ਆ। ਆਹ ਦੇਖੋ ਕੂਲਰ ਲੱਗਿਆ, ਬੈੱਡ ਹੈ ਛੋਟਾ, ਅੱਛਾ ਹੈ, ਮਤਲਬ ਵਧੀਆ ਹੈ ਘਰ ਸੋਹਣਾ ਜਿਹਾ। ਮੈਂ ਇੱਕ ਵਾਰੀ ਝਾੜੂ ਲਾਇਆ ਤੇ ਇਹਨਾਂ ਨੇ ਮਤਲਬ ਸਾਰਾ ਜਰਦਾ ਉੱਥੇ ਸਿੱਟਤਾ। ਜਿੰਨੀ ਮਰਜ਼ੀ ਇਹਨਾਂ ਨੂੰ ਮਤਲਬ ਕਹਿ ਦੋ, ਗਾਲਾਂ ਵੀ ਕੱਢਣੀ ਪੈਂਦੀਆਂ ਕਈ ਵਾਰੀ, ਇਹੋ ਜਿਹੇ ਕੰਮ ਕਰਦੇ ਆ। ਆਹ ਦੇਖੋ, ਆਹ ਭਾਲੂ ਕਿੰਨਾ ਸੋਹਣਾ ਹੈ ਨਾ, ਛੋਟਾ ਜਿਹਾ ਭਾਲੂ, ਸੋਹਣਾ ਜਿਹਾ ਭਾਲੂ ਹੈ। ਆਹ ਦੇਖੋ, ਸਾਰੀ ਚੀਜ਼ ਦਿਖਾਨੀ ਆ। ਆਹ ਦੇਖੋ, ਛੋਟੀ ਛੋਟੀ ਕੀ ਹੈ, ਇਹ ਚਿੜੀਆ ਜੀ ਹੈਗੀ ਆ।
ਭਾਬੀ, ਚਿੜੀਆਂ ਨੇ ਕਿ ਕਬੂਤਰ ਆ?
ਚਿੜੀਆਂ। ਆ ਕਿੰਨੀ ਸੋਹਣੀਆਂ ਚਿੜੀਆਂ ਨੇ, ਸੋਹਣੀਆਂ ਸੋਹਣੀਆਂ।
ਵਾਹ ਭਾਬੀ।
ਆਹ ਦੇਖੋ, ਕਿੰਨੀ ਕਿਊਟ ਲੱਗ ਰਹੀ ਨਾ।
ਆਵਾਜ਼ ਆਂਦੀ ਇਹਨਾਂ ਦੀ, ਆਵਾਜ਼ ਆਂਦੀ ਹੈ। ਬੋਲੀਂ, ਬੋਲੀਂ। ਹਾਂ ਜੀ।
ਇਹ ਚੂ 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 ਕਰਦੇ ਬੋਲਦੀਆਂ ਨੇ।
ਸੋਹਣੀਆਂ ਨੇ ਨਾ?
ਹਾਂ, ਬਹੁਤ ਸੋਹਣੀਆਂ ਚਿੜੀਆਂ ਨੇ, ਚੂ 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 ਕਰਦੀਆਂ ਨੇ। ਆਹ ਦੇਖੋ, ਫਿਰ ਚੂ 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 ਕਰਦੀ।
ਲੈ।
ਓ ਓ ਓ, ਪਾਣੀ ਵੀ ਰੱਖਿਆ ਹੋਇਆ। ਚੂ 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 ਚੂ। ਇੱਕ ਫੋਟੋ ਖਿੱਚ ਦੋ, ਸੋਹਣੀ ਜਿਹੀ ਫੋਟੋ ਖਿੱਚ ਦੋ। ਇੱਕ ਵਾਰੀ ਆਪਣੇ ਹਸਬੰਡ ਦੇ ਫਰੈਂਡ ਦੇ ਘਰੇ ਆਈ ਹਾਂ ਇਹਨਾਂ ਦੇ ਨਾਲ। ਆਹ ਦੇਖੋ, ਬੈਠੇ ਹੋਏ ਨੇ ਇੱਥੇ। ਪਹਿਲੀ ਵਾਰੀ ਆਏ ਆ, ਉਹ ਆਪਣੇ ਬੱਚਿਆਂ ਨੂੰ ਸਕੂਲ ਲੈਣ ਗਏ ਆ, ਉਹਨਾਂ ਦਾ ਪੈਟ ਆ ਗਿਆ। ਮੈਨੂੰ ਤਾਂ ਉਹਦਾ ਬਹੁਤ ਡਰ ਲੱਗਦਾ ਵਾ। ਪਤਾ ਹੈਗਾ ਛੋਟਾ ਜਿਹਾ, ਪਰ ਮਤਲਬ
ਭਾਬੀ ਤੂੰ ਡਰਾ ਤਾ, ਡਰਾ ਤਾ। ਮੈਂ ਕਿਹਾ ਪਤਾ ਨਹੀਂ ਕੀ ਇੱਕਦਮ ਹੀ ਗਿਰ ਗਿਆ। ਮੈਂ ਇੰਨੀ ਕਿੰਨੀ ਕੁ ਹਨੇਰੀ ਚੱਲ ਰਹੀ ਆ।
ਮੈਂ ਚੱਪਲਾਂ ਰੱਖੇ ਨੇ ਬਾਹਰ ਤੇ ਮੈਂ ਹੀ ਰੱਖ ਕੇ ਉੱਪਰ ਚਲੀ ਗਈ ਕੱਪੜੇ ਲਾਹੁਣ ਵਾਸਤੇ।
ਇਹਨਾਂ ਦਾ ਪੈਟ ਕਿੱਥੇ ਗਿਆ? ਉਹ ਘੁੰਮਦਾ ਪਿਆ ਹੁਣ ਬਾਹਰ ਵਾਲੇ ਗਲੀ 'ਚ। ਉਹਦਾ ਸੋਹਣਾ ਹੈ ਘਰ ਇਹਨਾਂ ਦਾ, ਮੈਨੂੰ ਤਾਂ ਸੋਹਣਾ ਲੱਗਿਆ ਵਾ। ਬਾਹਰ ਦਾ ਦੇਖ ਲੈਂਦੇ, ਬਾਹਰ ਧੁੱਪ ਬਹੁਤ ਹੈ। ਆ ਦੇਖੋ, ਮੇਰੇ ਹਸਬੈਂਡ ਦੀ ਮੋਟਰਸਾਈਕਲ ਖੜੀ ਆ। ਇਹਨਾਂ ਦੇ ਇੱਥੇ ਘਰ ਬਣੇ ਛੋਟੇ ਛੋਟੇ ਜਿਹੇ ਹੈਗੇ, ਛੋਟੇ ਛੋਟੇ ਪਰ ਵਧੀਆ ਹੈ, ਛੋਟੇ ਛੋਟੇ ਜਿਹੇ ਘਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਆ। ਸਾਡੇ ਇੱਥੇ ਤਾਂ ਬਹੁਤ। ਆ ਦੇਖੋ, ਸਾਡਾ ਛੋਟਾ ਜਿਹਾ ਕਾਕਾ। ਕਾਕੇ, ਹੈਲੋ ਕਰ ਦੋ, ਹੈਲੋ। ਆ ਦੇਖੋ, ਹਾਲੇ ਸ਼ਰਮਾਂਦਾ ਪਿਆ ਵਾ ਵਿਚਾਰਾ, ਉਹਨੂੰ ਸੰਗ ਆਉਂਦੀ ਆ। ਉਹ ਜਾ ਰਿਹਾ। ਆ ਦੇਖੋ, ਸਕੂਲ ਤੋਂ ਆਇਆ ਵਾ ਹੁਣੇ। ਆ ਦੇਖੋ, ਆ ਦੇਖੋ, ਆ ਦੇਖੋ। ਕੋਕ ਪੀ ਰਿਹਾ ਵਾ। ਹੈਲੋ ਕਰ ਦੋ ਕਾਕੇ, ਕਾਕੇ। ਦੇਖੋ, ਆ ਦੇਖ ਰਿਹਾ ਇਹਨੂੰ, ਫਰਿੱਜ 'ਚ ਕੀ ਕੱਢ ਰਿਹਾ। ਦੇਖ, ਧਿਆਨ ਪੂਰਾ ਉਹਦੇ ਵੱਲ ਹੈ ਇਹਦਾ। ਆ ਦੇਖ, ਉਹਨੂੰ ਗੌਰ ਨਾਲ ਤੇ ਆ ਦੇਖ, ਆ ਵੀ ਪੂਰਾ ਧਿਆਨ ਰੱਖਿਆ, ਇਹ ਤੇ ਕਰ ਕੀ ਰਿਹਾ। ਆ ਦੇਖ, ਉਹਦੇ ਪਿੱਛੇ ਪਿੱਛੇ ਜਾਓ। ਇਹ ਚੱਲ ਗਿਆ ਉਹਦੇ, ਉਹ ਦੇਖ ਰਿਹਾ ਉੱਧਰ ਖੜ ਕੇ। ਇਹ ਨਿਗਾਹ ਪੂਰੀ ਰੱਖੀ ਹੋਈ ਆ ਉਹਨੇ, ਹਾਂ, ਪੂਰੀ ਨਿਗਾਹ ਰੱਖੀ ਹੋਈ। ਕੀ ਕਰੀ ਜਾਂਦਾ ਇਹ? ਛੇੜੀ ਜਾਂਦਾ ਕੁਛ ਨਾ ਕੁਛ। ਇਹਨੇ ਕੁਛ ਨਾ ਕੁਛ ਕਰੀ ਜਾਣਾ, ਕਰੀ ਜਾਣਾ, ਕਦੇ ਕਦੇ ਕੁਛ ਕਰਦਾ, ਕਦੇ ਕੁਛ। ਆ ਦੇਖੋ, ਲੇਟ ਗਿਆ ਹੁਣ। ਆ ਦੇਖੋ, ਆ ਮੇਰੇ ਹਸਬੈਂਡ ਖੜੇ ਆ। ਆ ਭਾਬੀ ਜੀ, ਇੱਧਰ ਦਿਖਾ ਦੇ ਸਕਾ। ਆ ਇਹਨਾਂ ਦੇ ਹਸਬੈਂਡ ਹੈਗੇ ਆ।
ਹੈਲੋ।
ਭਾਜੀ, ਭੰਗੜਾ ਭੰਗੜਾ ਕਰ ਦੋ।
ਚੈਨ ਪਾ ਕੇ ਆਇਆ ਵਲੌਗ ਵਾਸਤੇ।
ਹਾਂ, ਸਪੈਸ਼ਲ ਚੈਨ ਪਾਈ ਹੈ ਵਲੌਗ ਵਾਸਤੇ ਕਿ ਮੈਂ ਚੈਨੀ ਪਾ ਕੇ ਵਲੌਗ ਬਣਾਉਣਾ ਵਾ।
ਇੱਕ ਇਹਦਾ ਵੀ ਚੈਨਲ ਹੈਗਾ, ਹਾਂ, HS tech.
ਹਾਂ।
Mobile, HS mobile tech, ਉਹਨੂੰ ਵੀ ਸਬਸਕ੍ਰਾਈਬ ਕਰ ਦਿਓ।
ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਆ ਇਹਨਾਂ ਦਾ ਮੁੰਡਾ ਘੁੰਮੀ ਜਾਂਦਾ। ਇਹ ਤਾਂ ਆ ਸਾਰਿਆਂ ਤੋਂ ਗਜਬ ਹੈ।
Hello guys.
Hello guys, hello.
Hello guys.
ਆ ਸ਼ਰਮਾਂਦਾ ਪਿਆ ਵਾ ਹੁਣ, ਨਹੀਂ ਤਾਂ।
ਇਹ ਬੋਲਦਾ ਬਹੁਤ, ਜੇ ਵੱਡਾ ਹੁੰਦਾ ਨਾ, ਵੱਡੇ ਨੇ ਕਹਿ ਦੇਣਾ ਸੀ।
ਹਾਂ, ਇਹ ਸੰਗਦਾ ਵਾ। ਆਹ ਦੇਖੋ, ਆਹ ਦੇਖੋ, ਸੰਗਦਾ ਵਾ ਕਾਕਾ।
ਫਿਸ਼ ਖਾ ਦੇ, ਫਿਸ਼।
ਆ ਫਿਸ਼ ਕਾਕੇ, ਫਿਸ਼ ਦਿਖਾ, ਫਿਸ਼, ਫਿਸ਼। ਆ ਕਰ ਸਾਡੀ ਫਿਸ਼ ਦਿਖਾ ਚਾਚੀ ਨੂੰ, ਕਹਿੰਦੇ ਚਾਚੀ ਆ ਫਿਸ਼ ਆ ਮੇਰੀ, ਦਿਖਾ। ਆ ਦੇਖ, ਆ ਉਹ ਕੁੱਟਦਾ ਪਿਆ ਉਹਨਾਂ ਨੂੰ, ਉਹਦੇ ਵੱਸ ਚੱਲਦਾ ਸੱਚੀ ਕੁੱਟ ਦਿੰਦਾ। ਆ ਦੇਖ, ਉਹ ਨੋ। ਸ਼ਰਾਰਤੀ ਬਹੁਤ ਹੁੰਦੇ ਆ ਬੱਚੇ। ਅਸੀਂ ਵੀ ਇੰਨੀ ਸ਼ਰਾਰਤੀ ਹੁੰਦੇ ਸੀ ਜਦੋਂ ਅਸੀਂ ਛੋਟੇ ਹੁੰਦੇ ਸੀ। ਸਾਡੀ ਮਾਮਾ ਕਿੱਦਾਂ ਸਾਂਭਦੀਆਂ ਹੋਣੀਆਂ। ਇੱਕ ਰਹਿੰਦਾ ਸੀ, ਆ ਗਿਆ ਬਾਹਰੋਂ, ਮੇਰਾ ਵੀ ਵਲੌਗ ਬਣਾਓ ਕਹਿੰਦਾ। ਆ ਦੇਖੋ, ਆ ਦੇਖੋ, ਟਮਾਟਰ ਖਾਂਦੀ ਆ। ਆ ਦੇਖੋ।
ਸਪੈਸ਼ਲ ਬਾਹਰੋਂ ਆਈ ਆ, ਮੇਰਾ ਬਲੌਗ ਬਣਾਓ। ਕਾਕੇ, ਆ ਦੇਖੋ, ਮੈਂ ਪਹਿਲਾਂ ਇਹ ਤੋਂ ਡਰਦੀ ਹੁੰਦੀ ਸੀ, ਹੁਣ ਆ ਦੇਖੋ, ਆ ਦੇਖੋ, ਟਮਾਟਰ ਖਾਓ ਹੁਣ। ਆ ਦੇਖੋ, ਉਹਨੂੰ ਟਮਾਟਰ ਮਿਲ ਗਿਆ ਵਾ। ਉਹ ਟਮਾਟਰ ਖਾਓ। ਆ ਦੇਖੋ, ਆਓ, ਹੋ ਗਿਆ, ਹੋ ਗਿਆ, ਹੋ ਗਿਆ। ਆ ਦੇਖੋ, ਖਾਈ ਲਿਆ। ਉਹ ਹੁਣ ਨਹੀਂ ਆਊਗਾ ਹੱਥ ਤੇ, ਹੁਣ ਗਿਆ ਵਾ। ਆ ਦੇਖੋ, ਉਹ ਟਮਾਟਰ ਨੂੰ ਕਿੱਦਾਂ ਲੱਗੀ ਹੋਈ ਆ। ਆ ਦੇਖੋ, ਖਾਈ ਗਿਆ। ਆ ਦੇਖੋ, ਕਿੱਦਾਂ ਲੱਗੀ ਹੋਈ ਆ ਟਮਾਟਰ ਖਾਣ। ਹੁਣ ਨਹੀਂ ਕੁਝ ਚਾਹੀਦਾ ਉਹਨੂੰ, ਟਮਾਟਰ ਮਿਲ ਗਿਆ ਖਾਣ ਨੂੰ।
ਚਾਹ ਪਾਉਂਦੀ ਪਈ ਆ ਮੈਂ।
ਆ ਦੇਖੋ, ਆ ਭਾਬੀ ਜੀ ਚਾਹ ਬਣਾਉਂਦੇ ਆ। ਆਹ ਦੇਖੋ, ਵਿਚਾਰੇ ਸਾਰੇ ਦਿਨ ਕੰਮ ਤੇ ਲੱਗੇ ਰਹਿੰਦੇ। ਜਦੋਂ ਅਸੀਂ ਆਏ ਸੀ ਉਦੋਂ ਹੀ ਵਿਚਾਰੇ ਪੋਚਾ ਲਾ ਰਹੇ ਸੀ, ਫਿਰ ਭਾਂਡੇ ਧੋਤੇ, ਫਿਰ ਚਾਹ ਬਣਾਉਣ ਲੱਗੇ। ਆ ਦੇਖੋ, ਆ ਗਈ ਟਮਾਟਰ ਖਾ ਕੇ। ਆ ਦੇਖੋ ਜੀ, ਮੂੰਹ ਨੂੰ ਜੀਭਾਂ ਕਿੱਦਾਂ ਮਾਰਦੀ ਪਈ ਆ। ਟਮਾਟਰ ਟਮੂਟਰ ਸਾਰਾ ਸਾਫ਼ ਕਰ ਰਹੀ ਆ। ਆ ਦੇਖੋ, ਚਾਹ ਆ ਗਈ ਆ ਸਾਡੀ। ਹੁਣ ਚਾਹ ਪੀਣ ਲੱਗੇ ਆਪਾਂ। ਆਪਾਂ ਘਰੇ ਜਾ ਰਹੇ ਆ। ਦੇਖੋ ਭਾਬੀ ਜੀ ਬੈਠੇ, ਉਹਨਾਂ ਦਾ ਮੁੰਡਾ ਆ ਗਿਆ ਵੱਡਾ ਵਾਲਾ। ਉਹ ਪਤਾ ਵਿਚਾਰੇ ਚਿਪਸ ਦੇ ਪਿੱਛੇ ਲੜਾਈ ਹੋ ਗਈ ਆ। ਦੇਖੋ, ਇੱਕ ਦੂਜੇ ਨੂੰ ਕੁੱਟਦੇ ਪਏ। ਆ ਦੇਖੋ, ਦੋਨੋਂ ਲੜ ਪਏ ਨਾ। ਉਹ ਕਹਿੰਦਾ ਤੂੰ ਤੇਜ਼ ਆ ਤੇ ਮੈਂ ਤੇਜ਼ ਆ। ਆ ਦੇਖੋ। ਓਹੋ, ਆ ਦੇਖੋ, ਇੰਨੀ ਸ਼ੈਤਾਨੀ ਕਰਦੇ ਆ ਦੋਨੋਂ। ਬੈਠਾ ਹੋਇਆ। ਹੈਲੋ ਗਾਇਸ, ਆ ਦੇਖੋ। ਹੈਲੋ ਗਾਇਸ ਕਹਿੰਦੇ, ਹੈਲੋ ਗਾਇਸ। ਆ ਦੇਖੋ, ਉੱਪਰੋਂ ਕੁੱਦਿਆ ਵਾ, ਦੇਖ ਲਓ, ਬੱਚੇ ਇੰਨੇ ਸ਼ਰਾਰਤੀ ਹੁੰਦੇ ਆ। ਹਾਏ ਹਾਏ, ਉਹ ਕਹਿੰਦੇ ਤੂੰ ਸ਼ੇਰ ਹੈ ਤੇ ਮੈਂ ਸਵਾ ਸ਼ੇਰ ਆ। ਆਹ ਦੇਖੋ, ਆ ਦੇਖੋ, ਚਿਪਸ ਦੇ ਮਗਰ ਪਈ ਹੋਈ ਹੈ, ਇਹਨੂੰ ਚਿਪਸ ਖਾਣ ਨੂੰ ਚਾਹੀਦੇ ਆ। ਆ ਦੇਖੋ, ਹੈਲੋ ਗਾਇਸ ਕਹਦੇ ਕਾਕੇ।
ਜਾ ਸ਼ਾਇਦ ਪ੍ਰੀਤ, ਹੈਲੋ ਕਰਦੇ। ਪ੍ਰੀਤ ਹੈ, ਪ੍ਰੀਤ ਹੈਲੋ।
ਹਾਲੇ ਜਾਣ ਪਹਿਚਾਣ ਨਹੀਂ ਹੈਗੀ ਨਾ, ਜਦੋਂ ਜਾਣ ਪਹਿਚਾਣ ਹੋ ਜੂ ਫਿਰ ਆਉਣਗੇ ਆਪੇ ਹੀ।
ਹਾਂ, ਹਜੇ ਪਹਿਲੀ ਵਾਰ ਦੇਖਿਆ।
ਹਾਂ, ਹੁਣ ਅਸੀਂ ਘਰੇ ਚੱਲੇ ਆ। ਦੇਖੋ, ਫਰੂਟ ਪਿਆ ਹੋਇਆ ਸਾਰਾ।
ਖਾ ਲਾ।
ਆ ਭਾਜੀ ਨੇ।
ਕਿੰਨੀਆਂ ਖਾਵਾਂ?
ਦੁਕਾਨ ਤੇ ਲੈ ਕੇ ਜਾਂਦੇ ਆ ਭਾਜੀ ਵੇਚਣ ਵਾਸਤੇ?
ਇਹ ਵੇਚਦਾ ਹੀ।
ਆ ਵੇਚਦੇ ਨੇ।
ਲੈ ਲੈ। ਲੈ ਲੈ।
ਮੈਂ ਆਟਾ ਗੁੰਨਣ ਲੱਗੀ ਤੇ ਰੋਟੀ ਬਣਾਉਣ ਲੱਗੀ ਆ। ਰੋਟੀ ਸਬਜ਼ੀ ਬਣਾ ਕੇ ਚਾਹ ਚੂਹ ਆਪਾਂ ਪੀ ਲਈ ਆ। ਤੇ ਗਾਇਸ, ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ। ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ, ਉਹਦੇ ਵਿੱਚ ਕਿਹੜੀ ਚੀਜ਼ ਸਭ ਤੋਂ ਵਧੀਆ ਲੱਗੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਲਈ ਬਾਏ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਓਕੇ।